Punjab news seven ਤੋਂ ਮੈਂ ਗੁਰਪ੍ਰੀਤ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਜ਼ਿਲ੍ਹਾ ਯੋਜਨਾ ਬੋਰਡ ਮੋਹਾਲੀ ਦੇ ਚੇਅਰਮੈਨ ਵਿਜੇ ਕੁਮਾਰ ਟਿੰਕੂ ਵੱਲੋਂ ਸ਼ਹਿਰ ਦੇ ਵੱਖ-ਵੱਖ ਵਾਰਡਾਂ ਵਿੱਚ ਤਰਤਾਲੀ ਲੱਖ ਰੁਪਏ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼ਹਿਰ ਦੇ ਵਾਰਡ ਨੰਬਰ ਛੇ ਵਿਖੇ ਸੈਂਤੀ ਲੱਖ ਰੁਪਏ ਦੇ ਵਿਸ਼ੇਸ਼ ਕਾਰਜ ਸ਼ੁਰੂ ਕਰਵਾਏ ਗਏ, ਜਿਸ ਵਿੱਚ ਵਾਰਡ ਦੀਆਂ ਗਲੀਆਂ ਨਾਲੀਆਂ ਦਾ ਕੰਮ ਸ਼ਾਮਲ ਸੀ, ਜਦਕਿ ਵਾਰਡ ਨੰਬਰ ਦੋ ਵਿਖੇ ਪਿਛਲੇ ਲੰਮੇ ਸਮੇਂ ਤੋਂ ਵਾਰਡ ਨਿਵਾਸੀਆਂ ਦੀ ਮੰਗ ਅਨੁਸਾਰ ਵਾਰਡ ਵਿੱਚ ਲੋਕ ਟਾਇਲ ਲਗਾਈ ਗਈ। ਵਿਜੇ ਸ਼ਰਮਾ ਟਿੰਕੂ ਨੇ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਅਤੇ ਕੈਬਨਿਟ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਯਤਨਾਂ ਸਦਕਾ ਮੋਰਿੰਡਾ ਸ਼ਹਿਰ ਦੇ ਸਾਰੇ ਵਾਰਡਾਂ ਵਿੱਚ ਕਰੋੜਾਂ ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜ ਕਰਵਾਏ ਗਏ ਹਨ ਤੇ ਰਹਿੰਦੇ ਕਾਰਜ ਦਾ ਕਾਰਜ ਇਕੱਤੀ ਮਾਰਚ ਤੱਕ ਮੁਕੰਮਲ ਹੋ ਜਾਣਗੇ। ਇਸ ਮੌਕੇ ਕਾਰਜ ਸਾਧਕ ਅਫਸਰ ਅਸ਼ੋਕ ਪਥਰੀਆ, ਐਮਈ ਗੁਰਪ੍ਰੀਤ ਸਿੰਘ, ਮਾਰਕੀਟ ਕਮੇਟੀ ਦੇ ਵਾਈਸ ਚੇਅਰਮੈਨ ਚਰਨਜੀਤ ਚੰਨੀ, ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਰਕੇਸ਼ ਕੁਮਾਰ ਬੱਗਾ, ਸਾਬਕਾ ਕੌਂਸਲਰ ਰਜੇਸ਼ ਕੁਮਾਰ, ਕਾਂਗਰਸ ਦੇ ਪ੍ਰਧਾਨ ਧਰਮਪਾਲ ਸਿੰਘ ਠੰਮਣ, ਹਰਜੀਤ ਸਿੰਘ ਸੋਢੀ, ਦਰਸ਼ਨ ਸੰਧੂ, ਵਜ਼ੀਰ ਚੰਦ, ਰਾਹੁਲ ਸ਼ਰਮਾ, ਲਵਪ੍ਰੀਤ ਸਿੰਘ ਲੱਭੀ, ਰਜਿੰਦਰ ਕੁਮਾਰ ਭੱਲਾ ਆਦਿ ਹਾਜ਼ਰ ਸਨ।
ਉਦਘਾਟਨ ਹੋਇਆ ਜੀ, ਇਹ ਕਿੰਨੇ ਲੱਖ ਦੇ ਉਦਘਾਟਨ ਹੋਏ ਨੇ?
ਵੱਖ-ਵੱਖ ਵਾਰਡਾਂ 'ਚ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਕੈਬਨਿਟ ਕੈਬਨਿਟ ਮੰਤਰੀ ਚਰਨਜੀਤ ਚੰਨੀ ਜੀ ਵੱਲੋਂ ਸ਼ਹਿਰ ਦੇ ਇਲਾਕੇ ਦੇ ਕੰਮ ਕਰਾਏ ਜਾਂਦੇ ਨੇ। ਉਹਨਾਂ ਵਿੱਚ ਇਹ ਗਲੀ ਦਾ ਪੰਜ ਲੱਖ ਰੁਪਏ ਦਾ ਕੰਮ ਹੋਇਆ, ਜੋ ਪੱਕੀ ਹੋਈ ਆ, ਟਾਇਲ ਲੱਗੀ ਆ ਤੇ ਆਲੇ ਦੁਆਲੇ ਨਾਲੀਆਂ ਬੰਦ ਹੋ ਕੇ ਚੌੜੀ ਚੌੜੀ ਕਰਤੀ ਗਈ ਆ, ਸੀਵਰ ਦੇ ਕਨੈਕਸ਼ਨ ਦਿੱਤੇ ਗਏ।
ਕਿੰਨੇ ਕੁ ਲੱਖ ਦਾ ਹੁਣ ਤੱਕ ਕੰਮ ਹੋ ਚੁੱਕਿਆ ਜੀ ਸ਼ਹਿਰ 'ਚ?
ਸ਼ਹਿਰ 'ਚ ਹੋ ਰਿਹਾ ਚਾਰ ਸਾਢੇ ਚਾਰ ਕਰੋੜ ਰੁਪਏ ਦੇ ਲਗਭਗ ਕਾਰੋ- ਕੰਮ ਹੋ ਗਿਆ, ਬਾਕੀ ਚੱਲ ਰਹੇ ਆ।
ਸੀਵਰੇਜ ਦਾ ਕਿੰਨਾ ਕੁ ਰਹਿ ਗਿਆ ਜੀ?
ਸੀਵਰੇਜ ਦਾ ਕੰਮ ਜਿਹੜਾ ਹੋ ਗਿਆ, ਉਹ ਤੋਂ ਇਲਾਵਾ ਜੋ ਹੋ ਰਿਹਾ ਪੈਂਤੀ ਕਰੋੜ ਰੁਪਏ ਦਾ ਕੰਮ ਹੈ ਜੋ ਸੈਂਕਸ਼ਨ ਹੋ ਰਿਹਾ, ਉਹ ਇਕੱਤੀ ਮਾਰਚ ਤੱਕ ਪੈਸੇ ਆ ਜਾਣਗੇ ਸੀਵਰੇਜ ਬੋਰਡ ਕੋਲ। ਜਿਹੜਾ ਬਾਕੀ ਰਹਿੰਦਾ ਕੰਮ ਸ਼ੁਰੂ ਕੀਤਾ ਜਾਵੇ।
ਠੀਕ ਹੈ।
ਹਾਂਜੀ।
ਸਰ, ਅੱਜ ਕਿਹੜੇ ਅਹ ਸ਼ਹਿਰ 'ਚ ਕਿਹੜੇ ਕਿਹੜੇ ਵਾਰਡ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਿਆ ਜੀ?
ਵਾਰਡ ਨੰਬਰ ਚਾਰ ਜਿਹੜਾ ਹੈ ਇਹ
ਛੇ ਹੈ ਜੀ।
ਜਿਹੜਾ ਅੱਗੇ ਨੂੰ ਛੇ ਬਣ ਗਿਆ। ਪੰਜਾਬ ਸਰਕਾਰ ਦੀਆਂ ਜੋ ਹਦਾਇਤਾਂ ਦੇ ਮੁਤਾਬਕ, ਪੰਜਾਬ ਸਰਕਾਰ ਦੇ ਪੈਸੇ ਦੇਣ ਦੇ ਮੁਤਾਬਕ, ਸਾਡੇ ਕੈਪਟਨ ਸਾਹਿਬ ਅਮਰਿੰਦਰ ਜੀ ਮੁੱਖ ਮੰਤਰੀ ਪੰਜਾਬ ਤੇ ਸਾਡੇ ਕੈਬਨਿਟ ਮੰਤਰੀ ਵਜ਼ੀਰ ਜੋ ਮੋਰਿੰਡੇ ਤੋਂ ਐਮਐਲਏ ਵੀ ਹੈ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਅੱਜ ਅਸੀਂ ਬਿਆਲੀ ਲੱਖ ਰੁਪਏ ਦੇ ਕੰਮ ਲਾਏ ਆ ਇਹ। ਸੋ ਉਮੀਦ ਹੈ ਜਿੱਥੇ ਜਿੱਥੇ ਲੋੜ ਹੈ, ਦੁੱਖ ਤਕਲੀਫਾਂ ਸੁਣ ਕੇ ਅਸੀਂ ਇਸੇ ਤਰ੍ਹਾਂ ਕੰਮ ਕਰਾਉਂਦੇ ਰਹਾਂਗੇ ਤੇ ਸਾਨੂੰ ਸਰਕਾਰ ਦਾ ਸਹਿਯੋਗ ਇਸੇ ਤਰ੍ਹਾਂ ਮਿਲਦਾ ਰਹੇ।
ਸਰ, ਇੱਕ ਪਾਣੀ ਦੀ
ਅਸੀਂ ਆ ਜਿਹੜੀ ਉਹਦਾ ਹੱਲ ਕਰਿਆ ਜਾਊਗਾ। ਜਿਹੜੀ ਪਹਿਲਾਂ ਬੀ ਐਂਡ ਆਰ ਨੇ ਰੋਡ ਬਣਾਈ ਆ, ਰੋਡ ਦੇ ਆਲੇ ਦੁਆਲੇ ਜਿਹੜੇ ਨਾਲੇ ਬਣਾਏ ਉੱਚੇ ਬਣਾ ਦਿੱਤੇ ਉਹਨਾਂ ਨੇ।
ਉਹਦੇ ਬਾਰੇ ਅਸੀਂ ਕੁਝ ਹੱਲ ਕਰਾਂਗੇ ਕਮੇਟੀ ਵੱਲੋਂ। ਮੈਂ ਈਓ ਸਾਹਿਬ ਨੂੰ ਵੀ ਕਿਹਾ, ਐਮਈ ਸਾਹਿਬ ਸਾਡੇ ਤੇ ਐਸਓ ਸਾਹਿਬ, ਸਾਰੀ ਟੀਮ ਆਈ ਆ ਤੇ ਉਹਦੇ ਨਾਲ ਅਸੀਂ ਉਹਦੀ ਸਫਾਈ ਕਰਕੇ ਦੇਖਦੇ ਹਾਂ ਵੀ ਕਿੰਨੀ ਹੋਰ ਲੋੜ ਆ, ਉਹ ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਰਕੇ ਦਵਾਂਗੇ।